ਜੀਓ ਰੀਚਾਰਜ ਦੇ ਰੇਟ ਵਧਣ ਕਰਕੇ ਜਦੋਂ ਕਸਟਮਰ ਕੇਅਰ ਦੀ ਮੈਡਮ ਦਾ ਖੇਤ 'ਚ ਕੰਮ ਕਰ ਰਹੇ ਪਿੰਡ ਦੇ ਭਾਈ ਨਾਲ ਪਿਆ ਰੌਲਾ, ਤਾਂ ਅੰਗਰੇਜ਼ੀ ਮੈਡਮ ਨੂੰ ਇੱਕ ਨਾ ਔੜੀ, ਜਵਾਬ ਦੇਣਾ ਔਖਾ ਹੋ ਗਿਆ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਗੁਰਤੇਜ ਸਿੰਘ ਬੋਲ ਰਹੇ ਹੋ?
ਨਹੀਂ ਨਹੀਂ, ਤੁਸੀਂ ਕੌਣ?
ਓਕੇ, ਨਮਸਕਾਰ ਸਰ, ਮੈਂ ਜੀਓ ਆਫਿਸ ਤੋਂ ਬੋਲ ਰਹੀ ਹਾਂ ਮੋਹਾਲੀ ਤੋਂ।
ਹਾਂ।
ਸਰ, ਇਹ ਨੰਬਰ ਤਾਂ ਤੁਹਾਡਾ ਹੀ ਨਾ ਹੋਣਾ ਸੀ 737?
ਹੂੰ।
ਓਕੇ ਸਰ, ਇਹਦੇ ਤੇ ਤੁਹਾਡਾ ਰੀਚਾਰਜ ਨਹੀਂ ਹੋਇਆ ਕਾਫੀ ਦਿਨਾਂ ਦਾ।
ਹੂੰ, ਤੁਸੀਂ ਕਰਵਾ ਕਰ ਦਿਓ ਜੀ, ਪੈਸੇ ਹੈ ਨਹੀਂ ਸੀਗੇ।
ਹਾਂਜੀ, ਇਸ ਨੰਬਰ ਸਰ ਇਹਦੇ ਤੇ ਤੁਸੀਂ ਘੱਟ ਆਫਰ 'ਤੇ ਕਰਵਾ ਲਓ 209 ਦਾ, ਕਿਉਂਕਿ ਤੁਹਾਡਾ ਨੰਬਰ ਦੀ ਸਰਵਿਸ ਬੰਦ ਹੋਣ ਵਾਲੀ ਹੈ।
ਮਹਿੰਗੇ ਵਾਲੇ ਰਿਚਾਰਜ ਕਰਤੇ ਜੀ ਜੀਓ ਵਾਲਿਆਂ ਨੇ, ਹੁਣ ਕੀ ਕਰੀਏ ਇਹਨਾਂ ਦਾ?
ਸਰ, ਸਾਰੀ ਕੰਪਨੀ ਨੇ ਮਹਿੰਗੇ ਕੀਤੇ ਹੋਏ ਰੀਚਾਰਜ।
ਸਾਰੀਆਂ ਨੇ ਨਹੀਂ ਜੀ, ਇਹਨਾਂ ਨੇ ਸਾਰਿਆਂ ਤੋਂ ਵੱਧ ਕਰਤੇ। ਪਹਿਲਾਂ ਤਾਂ ਗਾਹਕਾਂ ਨੂੰ ਠੱਗ ਲਿਆ, ਹੁਣ ਉੱਧਰੋਂ ਅਸੀਂ ਝੋਨੇ ਲਾਈ ਜਾਂਦੇ ਹੈਗੇ, ਪੈਸਾ ਕੋਲੇ ਹੈ ਨਹੀਂ ਗਾ।
ਸਰ, ਏਅਰਟੈਲ ਦਾ ਇਸ ਤੋਂ ਵੀ ਮਹਿੰਗਾ ਹੈ, VIP ਦਾ ਵੀ ਇਸ ਤੋਂ ਮਹਿੰਗਾ ਰੀਚਾਰਜ। ਜਿਹੜਾ ਤੁਹਾਨੂੰ 300 ਦਾ 28 ਦਿਨਾਂ ਤੇ ਮਿਲਦਾ, ਉਹ ਤੁਹਾਨੂੰ VIP ਦੇ 350 ਦਾ।
ਇੱਕ ਤਾਂ ਰੱਬ ਨੇ ਬਾਹਲਾ ਗਰਮੀ ਕਰ ਰੱਖੀ ਹੈ ਜੀ, ਇੱਕ ਉੱਧਰੋਂ ਪੈਸਾ ਚਵਾਨੀ ਨਹੀਂ ਜੇਬ 'ਚ, ਅਤੇ ਇਹ ਰਿਚਾਰਜ ਤੁਸੀਂ ਮਹਿੰਗੇ ਕਰਤੇ। ਇਹਨਾਂ ਦਾ ਵਿਆਹ ਹੋ ਗਿਆ ਨਾਲੇ ਤਾਂ, ਨਾਲੇ ਪੈਸੇ ਕਮਾ ਲਏ, ਅਤੇ ਅਸੀਂ ਦੱਸੋ ਕੀ ਕਰੀਏ?
ਸਰ, ਦੇਖ ਲਓ, ਜੇ ਸਰਵਿਸ ਚਾਲੂ ਰੱਖਣੀ ਹੈ ਤਾਂ ਕਰਵਾ ਲੈਣਾ ਰਿਚਾਰਜ।
ਉਹਨੂੰ ਮੋਦੀ ਅੰਬਾਨੀ ਨੂੰ ਪੁੱਛ ਲਓ ਜੀ, ਮੋਦੀ ਨੂੰ ਕਹਿ ਕੇ ਘੱਟ ਕਰਵਾ ਦਿਓ ਚਾਰਜ ਦਾ rate. Hello, hello, hello. Ambani ਨੂੰ ਪੁੱਛ ਲਓ ਜੀ, ਕੀ ਆ ਮੁੰਡਾ ਉਹਦਾ ਘੱਟ ਹੀ ਕਰਦੇ ਰੇਟ ਵਿਆਹ ਦੀ ਖੁਸ਼ੀ 'ਚ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ।
ਵੀਰ ਜੀ, ਮੈਨੂੰ ਤਾਂ ਲੱਗਦਾ ਮੈਡਮ ਜੀਓ ਡਿਸਕਾਊਂਟ ਬਾਰੇ ਡਿਸਕਸ ਕਰਨ ਦੇ ਲਈ ਮੀਟਿੰਗ 'ਚ ਚਲੀ ਗਈ ਤੇ ਤੁਸੀਂ ਹੁਣ ਮੈਡਮ ਦੀ ਅਗਲੀ ਕਾਲ ਦੀ ਵੇਟ ਕਰੋ।